ਸਾਰਿਆਂ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ RUPINDER RIMPI, ਜੋ ਕਿ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸਣਾ ਚਾਹੁੰਦੀ ਹੈਗੀ। ਸੋ ਸਾਡੇ ਨੈਣਾ ਬਿਊਟੀ ਸਲੂਨ, ਜੋ ਕਿ ਮੈਨੂੰ ਤਿੰਨ ਚਾਰ ਦਿਨ ਹੋ ਗਏ ਇੱਥੇ ਮੈਂ ਆਪਣੇ ਵਾਲ ਵੀ ਸਟ੍ਰੇਟ ਕਰਵਾਏ ਆ ਤੇ ਹੋਰ ਵੀ ਸਾਰਾ ਜਿਹੜਾ ਆਪਾਂ ਲੇਡੀਜ਼ ਕੰਮ ਕਰਵਾਉਣੇ ਹੁੰਦੇ ਆ, ਜੋ ਕਿ ਇਹ ਭਿੱਖੀ ਵਿਖੇ ਹੈ, ਭਿੱਖੀ ਆ ਦੁਸਹਿਰਾ ਗਰਾਊਂਡ ਦੇ ਕੋਲੇ ਹੈ ਜੀ। ਸੋ ਇਹਨਾਂ ਦਾ ਕੰਮ ਵੇਖ ਕੇ ਬਹੁਤ ਕਮਾਲ, ਮੈਂ ਹੈਰਾਨ ਹੋ ਗਈ ਕਿਉਂਕਿ ਇੰਨਾ ਮਿਹਨਤੀ ਸਟਾਫ ਰੱਖਿਆ ਹੋਇਆ ਇਹਨਾਂ ਨੇ। ਤੇ ਸਾਡੇ ਮੈਡਮ ਜੀ ਆ ਮੇਰੇ ਨਾਲ ਖੜੇ ਵੀ ਬਹੁਤ ਮਿਹਨਤ ਕਰਦੇ, ਸਾਡੇ ਹਰੀਸ਼ ਜੀ ਬਹੁਤ ਮਿਹਨਤ ਕਰਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣੀ ਹੈ, ਜਿਨ੍ਹਾਂ ਦਾ ਰੇਟ ਵੀ ਵਾਜਬ ਹੈ, ਰੇਟ ਵੀ ਜਾਇਜ਼ ਹੈ, ਤੇ ਏ ਤੋਂ ਲੈ ਕੇ ਜ਼ੈਡ ਤੱਕ ਤੁਸੀਂ ਕੋਈ ਵੀ ਕੰਮ ਕਰਵਾਉਣਾ ਹੋਵੇ, ਤੁਸੀਂ ਇਹਨਾਂ ਕੋਲੇ, ਸਾਡੇ ਭਿੱਖੀ ਹੈ ਸਾਡੇ ਜੀ ਨੈਣਾ ਬਿਊਟੀ ਸਲੂਨ ਭਿੱਖੀ, ਬਿਲਕੁਲ ਦੁਸਹਿਰਾ ਗਰਾਊਂਡ ਦੇ ਕੋਲੇ ਹੈ। ਤੇ ਦੋ ਤੁਹਾਡੇ ਨਾਲ ਮੈਂ ਹੁਣ ਲਾਈਨਾਂ ਸਾਂਝੀਆਂ ਕਰਦੀ। ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ RUPINDER RIMPI ਨਿਮਾਣੀ ਜਿਹੀ ਪੇਸ਼ ਕਰਨ ਲੱਗੀ ਹਾਂ। ਡਾਲਰ ਦਿਨ ਰਾਤ ਕਮਾਊਂ, ਸਿਫਤਾਂ ਤੇਰੇ ਨਾਲ ਵੇ ਲਾਊਂ, ਡਾਲਰ ਦਿਨ ਰਾਤ ਕਮਾਊਂ, ਸਿਫਤਾਂ ਤੇਰੇ ਨਾਲ ਵੇ ਲਾਊਂ, ਸਾਡਾ ਤਾਂ ਹੋਇਆ ਮੰਦਾ ਹਾਲ ਵੇ ਪਰਦੇਸੀ ਮਾਹੀਆ, ਮੋਰਨੀ ਜੱਟੀ ਨੂੰ ਲੈ ਜਾ ਨਾਲ ਵੇ ਪਰਦੇਸੀ ਢੋਲਾ, ਮੋਰਨੀ ਜੱਟੀ ਨੂੰ ਲੈ ਜਾ ਨਾਲ ਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, thank you so much.